ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਅੱਜ ਮੋਹਾਲੀ ਦੇ ਗੇਸ ਗਿਆਰਾਂ ਵਿਖੇ ਸਕੂਲ ਵਿੱਚ ਪਹੁੰਚੇ ਤੇ ਸਿੱਖਿਆ ਕ੍ਰਾਂਤੀ ਦੀ ਗੱਲ ਕੀਤੀ, ਜਿਸ ਕਿ ਸਿੱਖਿਆ ਕ੍ਰਾਂਤੀ ਨੂੰ ਪਹਿਲ ਦੇ ਆਧਾਰ ਤੇ ਉੱਤੇ ਰੱਖਿਆ ਗਿਆ ਆਮ ਆਦਮੀ ਪਾਰਟੀ ਸਰਕਾਰ ਵੱਲੋਂ। ਇਸ ਦੇ ਵਿੱਚ ਵੱਡਾ ਇੱਕ ਸਮਾਗਮ ਜਿਹੜਾ ਕਰਾਇਆ ਗਿਆ, ਜਿਹਦੇ ਵਿੱਚ ਜੇਕਰ ਹਲਕਾ ਵਿਧਾਇਕ ਦੀ ਗੱਲ ਕਰੀਏ ਤਾਂ ਹਲਕਾ ਵਿਧਾਇਕ ਵੀ ਪਹੁੰਚਦੇ ਹੋਏ ਜ਼ਰੂਰ ਨਜ਼ਰ ਆਏ ਆ। ਤੇ ਲਗਾਤਾਰ ਜੇ ਗੱਲ ਕੀਤੀ ਜਾਵੇ ਤਾਂ ਸਿੱਖਿਆ ਦੇ ਚੱਲਦਿਆਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਜ਼ਰੂਰ ਕੰਮ ਕਰਦੀ ਨਜ਼ਰ ਆ ਰਹੀ ਹੈ। ਤਾਂ ਬੈਂਸ ਸਾਹਿਬ ਸਾਡੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਜੇਕਰ ਉਦਘਾਟਨ ਦੀ ਗੱਲ ਕਰੀਏ ਤਾਂ ਚਾਰ ਦੀਵਾਰੀ ਦਾ ਉਦਘਾਟਨ ਅੱਜ ਕਰਦੇ ਹੋਏ ਵੀ ਨਜ਼ਰ ਆਏ ਨੇ।
ਇੱਥੇ ਸਿਕਿਉਰਿਟੀ ਗਾਰਡ ਹੋਣ
ਤਾਂ ਹਰਜੋਤ ਸਿੰਘ ਬੈਂਸ ਸਾਹਿਬ ਨਾਲ ਨੇ ਕੋਸ਼ਿਸ਼ ਕਰਾਂਗੇ, ਹਾਂ ਗੱਲਬਾਤ ਕਰਾਂਗੇ।
ਸਾਰੇ ਸਕੂਲਾਂ ਨੂੰ ਠੀਕ ਕਰਾਂਗੇ।
ਬੈਂਸ ਸਾਹਿਬ, ਅੱਜ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਮੋਹਾਲੀ ਦੇ ਫੇਸ ਗਿਆਰਾਂ ਸਕੂਲ ਦੇ ਵਿੱਚ ਪਹੁੰਚੇ ਹੋ, ਕੀ ਕੁਝ ਦੇਖਦੇ ਹੋ? ਕਿਉਂਕਿ ਲਗਾਤਾਰ ਜੇ ਗੱਲ ਕਰੀ ਜਾਵੇ ਤਾਂ ਸਿੱਖਿਆ ਜਿਹੜੀ ਆ ਉਹ ਕਾਫੀ ਉੱਚੀ ਉੱਠਦੀ ਹੋਈ ਨਜ਼ਰ ਆ ਰਹੀ ਹੈ।
ਵੀਰ, ਅਸੀਂ ਆਪਣਾ ਧਰਮ ਨਿਭਾ ਰਹੇ ਹਾਂ, ਆਪਣਾ ਜੋ ਵੀ ਮੁਮਕਿਨ ਹੈ। ਮੈਂ ਨਹੀਂ ਕਹਿੰਦਾ ਸਾਰੇ ਸਕੂਲ ਠੀਕ ਹੋ ਗਏ, ਪਰ ਚੰਗਾ ਕੰਮ ਹੋਇਆ। ਤੁਸੀਂ ਸਕੂਲ 'ਚ ਦੇਖ ਸਕਦੇ ਹੋ, ਤੁਸੀਂ ਅੱਗੇ ਵੀ ਮੇਰੇ ਨਾਲ ਹੋਰ ਵੀ ਕਈ ਸਕੂਲਾਂ 'ਚ ਗਏ ਤੇ ਆਪਾਂ ਹੁਣ ਲੰਬਾ ਦੋ ਮਹੀਨੇ ਚੱਲਣਾ, ਆਪਾਂ ਸਾਰੇ ਪੰਜਾਬ ਦੇ ਸਕੂਲ ਦਿਖਾਵਾਂਗੇ। ਜਿਨ੍ਹਾਂ ਸਕੂਲਾਂ 'ਚ ਕਦੀ ਚਾਰ ਦੀਵਾਰੀ ਨਹੀਂ ਸੀ, ਚਾਰ ਦੀਵਾਰੀ ਬਣ ਗਈ, ਕਮਰੇ ਬਣ ਗਏ। ਇਹ ਤਾਂ ਸ਼ਾਨਦਾਰ ਸਕੂਲ ਹੈ, ਇੱਥੇ ਤਾਂ ਸਿਕਿਉਰਿਟੀ ਗਾਰਡਸ, ਯਾਨੀ ਆਸ-ਪਾਸ ਜਿੰਨੇ ਪ੍ਰਾਈਵੇਟ ਸਕੂਲ ਹੈ, ਉੱਥੇ ਜਾਇਓ ਤੇ ਇੱਥੇ ਜਾਇਓ ਤਾਂ ਤੁਹਾਨੂੰ ਕੋਈ ਉੱਨੀ ਇੱਕੀ ਵਾਲਾ ਫਰਕ ਨਹੀਂ ਮਿਲੂਗਾ।
ਜੇਕਰ ਚਾਰ ਦੀਵਾਰੀ ਦੀ ਗੱਲ ਕੀਤੀ ਜਾਵੇ ਤਾਂ ਅੱਜ ਜਦੋਂ ਤੁਸੀਂ ਬੋਰਡ ਦਾ ਉਦਘਾਟਨ ਕੀਤਾ ਤਾਂ ਉਹਦੇ ਵਿੱਚ ਵੀ ਲਿਖਿਆ ਗਿਆ ਕਿ ਚਾਰ ਦੀਵਾਰੀ ਬਿਲਡਿੰਗ ਪੂਰੀ ਬਣ ਚੁੱਕੀ ਹੈ, ਚਾਰ ਦੀਵਾਰੀ ਦਾ ਉਦਘਾਟਨ ਕਰਨ।
ਨਹੀਂ ਨਹੀਂ, ਚਾਰ ਦੀਵਾਰੀ ਜਿਹੜੀ ਹੈ ਨਾ ਇੱਥੇ ਨਹੀਂ ਸੀ ਜੀ। ਜਿਹੜੇ ਤੁਸੀਂ ਸਾਈਡ ਦੇ ਏਰੀਆ ਦੇਖੋ ਨਾ, ਸਾਰੀ ਨਵੀਂ ਬਣੀ ਹੈ। ਤੁਸੀਂ ਡਿਟੇਲਸ ਲੈਣੀ ਪ੍ਰਿੰਸੀਪਲ ਸਾਹਿਬ ਤੋਂ ਲੈ ਲਓ।
ਇੱਕ ਹੋਰ ਦੱਸ ਦਿਓ ਕਿ ਸੱਤ ਤਰੀਕ ਦਾ ਕਿਹਾ ਗਿਆ ਸੀ ਕਿ ਸੱਤ ਤਰੀਕ ਨੂੰ ਕਿਤਾਬਾਂ ਜਿਹੜੀਆਂ ਨੇ ਉਹ ਜ਼ਰੂਰ ਸਕੂਲਾਂ ਦੇ ਵਿੱਚ ਪਹੁੰਚ ਜਾਣਗੀਆਂ, ਪਹੁੰਚ ਗਈਆਂ?
ਬਿਲਕੁਲ ਪਹੁੰਚ ਗਏ, ਚੈੱਕ ਕਰ। ਤੇ ਆਪਾਂ ਹੁਣ ਲੰਬਾ ਦੋ ਮਹੀਨੇ ਚੱਲਣਾ, ਆਪਾਂ ਸਾਰੇ ਪੰਜਾਬ ਦੇ ਸਕੂਲ ਦਿਖਾਵਾਂਗੇ। ਜਿਨ੍ਹਾਂ ਸਕੂਲਾਂ 'ਚ ਕਦੀ ਚਾਰ ਦੀਵਾਰੀ ਨਹੀਂ ਸੀ, ਚਾਰ ਦੀਵਾਰੀ ਬਣ ਗਈ, ਕਮਰੇ ਬਣ ਗਏ। ਇਹ ਤਾਂ ਸ਼ਾਨਦਾਰ ਸਕੂਲ ਹੈ, ਇੱਥੇ ਤਾਂ ਸਿਕਿਉਰਿਟੀ ਗਾਰਡਸ, ਯਾਨੀ ਆਸ-ਪਾਸ ਜਿੰਨੇ ਪ੍ਰਾਈਵੇਟ ਸਕੂਲ ਹੈ, ਉੱਥੇ ਜਾਇਓ ਤੇ ਇੱਥੇ ਜਾਇਓ ਤਾਂ ਤੁਹਾਨੂੰ ਕੋਈ ਉੱਨੀ ਇੱਕੀ ਵਾਲਾ ਫਰਕ ਨਹੀਂ ਮਿਲੂਗਾ।
ਜੇਕਰ ਚਾਰ ਦੀਵਾਰੀ ਦੀ ਗੱਲ ਕੀਤੀ ਜਾਵੇ ਤਾਂ ਅੱਜ ਜਦੋਂ ਤੁਸੀਂ ਬੋਰਡ ਦਾ ਉਦਘਾਟਨ ਕੀਤਾ ਤਾਂ ਉਹਦੇ ਵਿੱਚ ਵੀ ਲਿਖਿਆ ਗਿਆ ਕਿ ਚਾਰ ਦੀਵਾਰੀ ਬਿਲਡਿੰਗ ਪੂਰੀ ਬਣ ਚੁੱਕੀ ਹੈ, ਚਾਰ ਦੀਵਾਰੀ ਦਾ ਉਦਘਾਟਨ ਕਰਨ।
ਨਹੀਂ ਨਹੀਂ, ਚਾਰ ਦੀਵਾਰੀ ਜਿਹੜੀ ਹੈ ਨਾ ਇੱਥੇ ਨਹੀਂ ਸੀ ਜੀ। ਜਿਹੜੇ ਤੁਸੀਂ ਸਾਈਡ ਦੇ ਏਰੀਆ ਦੇਖੋ ਨਾ, ਸਾਰੀ ਨਵੀਂ ਬਣੀ ਹੈ। ਤੁਸੀਂ ਡਿਟੇਲਸ ਲੈਣੀ ਪ੍ਰਿੰਸੀਪਲ ਸਾਹਿਬ ਤੋਂ ਲੈ ਲਓ।
ਇੱਕ ਹੋਰ ਦੱਸ ਦਿਓ ਕਿ ਸੱਤ ਤਰੀਕ ਦਾ ਕਿਹਾ ਗਿਆ ਸੀ ਕਿ ਸੱਤ ਤਰੀਕ ਨੂੰ ਕਿਤਾਬਾਂ ਜਿਹੜੀਆਂ ਨੇ ਉਹ ਜ਼ਰੂਰ ਸਕੂਲਾਂ ਦੇ ਵਿੱਚ ਪਹੁੰਚ ਜਾਣਗੀਆਂ, ਪਹੁੰਚ ਗਈਆਂ?
ਬਿਲਕੁਲ ਪਹੁੰਚ ਗਏ, ਚੈੱਕ ਕਰ। ਤੇ ਆਪਾਂ ਹੁਣ ਲੰਬਾ ਦੋ ਮਹੀਨੇ ਚੱਲਣਾ, ਆਪਾਂ ਸਾਰੇ ਪੰਜਾਬ ਦੇ ਸਕੂਲ ਦਿਖਾਵਾਂਗੇ। ਜਿਨ੍ਹਾਂ ਸਕੂਲਾਂ 'ਚ ਕਦੀ ਚਾਰ ਦੀਵਾਰੀ ਨਹੀਂ ਸੀ, ਚਾਰ ਦੀਵਾਰੀ ਬਣ ਗਈ, ਕਮਰੇ ਬਣ ਗਏ। ਇਹ ਤਾਂ ਸ਼ਾਨਦਾਰ ਸਕੂਲ ਹੈ, ਇੱਥੇ ਤਾਂ ਸਿਕਿਉਰਿਟੀ ਗਾਰਡਸ, ਯਾਨੀ ਆਸ-ਪਾਸ ਜਿੰਨੇ ਪ੍ਰਾਈਵੇਟ ਸਕੂਲ ਹੈ, ਉੱਥੇ ਜਾਇਓ ਤੇ ਇੱਥੇ ਜਾਇਓ ਤਾਂ ਤੁਹਾਨੂੰ ਕੋਈ ਉੱਨੀ ਇੱਕੀ ਵਾਲਾ ਫਰਕ ਨਹੀਂ ਮਿਲੂਗਾ।
ਜੇਕਰ ਚਾਰ ਦੀਵਾਰੀ ਦੀ ਗੱਲ ਕੀਤੀ ਜਾਵੇ ਤਾਂ ਅੱਜ ਜਦੋਂ ਤੁਸੀਂ ਬੋਰਡ ਦਾ ਉਦਘਾਟਨ ਕੀਤਾ ਤਾਂ ਉਹਦੇ ਵਿੱਚ ਵੀ ਲਿਖਿਆ ਗਿਆ ਕਿ ਚਾਰ ਦੀਵਾਰੀ ਬਿਲਡਿੰਗ ਪੂਰੀ ਬਣ ਚੁੱਕੀ ਹੈ, ਚਾਰ ਦੀਵਾਰੀ ਦਾ ਉਦਘਾਟਨ ਕਰਨ।
ਨਹੀਂ ਨਹੀਂ, ਚਾਰ ਦੀਵਾਰੀ ਜਿਹੜੀ ਹੈ ਨਾ ਇੱਥੇ ਨਹੀਂ ਸੀ ਜੀ। ਜਿਹੜੇ ਤੁਸੀਂ ਸਾਈਡ ਦੇ ਏਰੀਆ ਦੇਖੋ ਨਾ, ਸਾਰੀ ਨਵੀਂ ਬਣੀ ਹੈ। ਤੁਸੀਂ ਡਿਟੇਲਸ ਲੈਣੀ ਪ੍ਰਿੰਸੀਪਲ ਸਾਹਿਬ ਤੋਂ ਲੈ ਲਓ।
ਇੱਕ ਹੋਰ ਦੱਸ ਦਿਓ ਕਿ ਸੱਤ ਤਰੀਕ ਦਾ ਕਿਹਾ ਗਿਆ ਸੀ ਕਿ ਸੱਤ ਤਰੀਕ ਨੂੰ ਕਿਤਾਬਾਂ ਜਿਹੜੀਆਂ ਨੇ ਉਹ ਜ਼ਰੂਰ ਸਕੂਲਾਂ ਦੇ ਵਿੱਚ ਪਹੁੰਚ ਜਾਣਗੀਆਂ, ਪਹੁੰਚ ਗਈਆਂ?
ਬਿਲਕੁਲ ਪਹੁੰਚ ਗਏ, ਚੈੱਕ ਕਰ।
ਤਾਂ ਜ਼ਰੂਰ ਜੇਕਰ ਗੱਲ ਕਰੀਏ ਤਾਂ ਅੱਜ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਜਿਹੜੇ ਪਹੁੰਚਦੇ ਹੋਏ ਨਜ਼ਰ ਆਏ, ਤਾਂ ਇੱਕ ਪਾਸੇ ਜੇਕਰ ਚਾਰ ਦੀਵਾਰੀ ਦੀ ਗੱਲ ਕਰੀਏ, ਹਾਲਾਂਕਿ ਚਾਰ ਦੀਵਾਰੀ ਜਿਹੜੀ ਆ ਉਹ ਪਹਿਲਾਂ ਤੋਂ ਹੀ ਕਿਤੇ ਨਾ ਕਿਤੇ ਬਣੀ ਹੋਈ ਨਜ਼ਰ ਆ ਸੀ, ਜਿਹਦੇ ਕਰਕੇ ਆਮ ਆਦਮੀ ਪਾਰਟੀ ਸਰਕਾਰ ਜੇਕਰ ਕਿਹਾ ਜਾਵੇ ਤਾਂ ਚਾਰ ਦੀਵਾਰੀ ਕਹਿੰਦੇ ਨੇ ਕਿ ਹੁਣ ਸਕੂਲ ਦੇ ਵਿੱਚ ਬਣੀ ਹੋਈ ਨਜ਼ਰ ਆਉਂਦੀ ਹੈ, ਪਰ ਜਦੋਂ ਚਾਰ ਦੀਵਾਰੀ ਬਣੀ ਤਾਂ ਸਕੂਲ ਪਹਿਲਾਂ ਕਿੱਦਾਂ ਬਣ ਗਿਆ, ਤਾਂ ਇਹ ਵੀ ਕਿਤੇ ਨਾ ਕਿਤੇ ਵੱਡਾ ਸਵਾਲ ਜਿਹੜਾ ਉਹ ਦੇਖਣ ਨੂੰ ਮਿਲਦਾ ਹੋਇਆ ਨਜ਼ਰ ਆਉਂਦਾ। ਮੋਹਾਲੀ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit Web ਟੀਵੀ।